ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਬਹੁਤ ਪਿਆਰੇ ਨੈਕ ਡਿਜ਼ਾਈਨਰ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਡਿਜ਼ਾਈਨਰ ਸੂਟ ਹੋਣੇ, Neck Work ਦੇ ਨਾਲ ਡਿਫਰੈਂਟ ਡਿਫਰੈਂਟ ਡਿਜ਼ਾਈਨਿੰਗ ਵਾਲੇ ਸੂਟ ਹੋਣਗੇ ਤੇ ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਹੈ, ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਪ੍ਰਾਈਸ ਹਰੇਕ ਸੂਟ ਦੇ ਆਪਾਂ ਨਾਲ ਦੀ ਨਾਲ ਦੱਸਦੇ ਹਾਂ। ਜੇ ਤੁਹਾਨੂੰ ਫਿਰ ਵੀ ਕੋਈ ਡਾਊਟ ਹੁੰਦਾ ਤਾਂ ਸਕਰੀਨ ਤੇ ਜਿਹੜਾ ਨੰਬਰ ਦਿੱਤਾ ਹੋਇਆ, ਇਸੇ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਕੋਈ ਵੀ ਡਾਊਟ ਕਲੀਅਰ ਕਰ ਸਕਦੇ ਹੋ। ਤੇ ਵੈਸੇ ਤਾਂ ਪ੍ਰਾਈਸ ਦੱਸੇ ਹੁੰਦੇ ਆ ਜੀ, ਵੀਡੀਓ ਨੂੰ ਤੁਸੀਂ ਆਵਾਜ਼ ਲਾ ਕੇ ਜ਼ਰੂਰ ਸੁਣਿਆ ਕਰੋ। ਕਈ ਕਸਟਮਰ ਪ੍ਰਾਈਸ ਵਗੈਰਾ ਨਹੀਂ ਸੁਣਦੇ ਤਾਂ ਸਿਰਫ ਸਕਰੀਨਸ਼ਾਟ ਭੇਜ ਕੇ ਸਾਰੀ ਪੁੱਛਦੇ ਆ ਮੈਨੂੰ ਵੀ ਕਿਹੜਾ ਕੱਪੜਾ ਹੈ। ਕੱਪੜੇ ਦਾ ਵੀ ਹਮੇਸ਼ਾ ਆਪਾਂ ਨਾਲ ਦੀ ਨਾਲ ਦੱਸਦੇ ਆ। ਤੇ ਪਿਓਰ ਕਾਟਨ ਦੇ ਵਿੱਚ ਹੀ, ਸਾਰੇ ਕਾਟਨ ਦੀ ਕਲੈਕਸ਼ਨ ਹੈ ਜੀ ਅੱਜ ਦੀ ਆਪਣੀ। ਡਿਜ਼ਾਈਨਰ ਸੂਟ ਹੋਣਗੇ ਬਹੁਤ ਸੋਹਣੇ, ਗਰਲਿਸ਼ ਤੇ ਕੋਈ ਵੀ ਏਜ ਦੀ ਮੈਟਰ ਨਹੀਂ ਕਰਦੀ ਜੀ ਇਹ ਵਾਲੇ ਸੂਟਾਂ ਤੇ, ਜਿਹੜੇ ਅੱਜ ਸੂਟ ਲੈ ਕੇ ਆਏ ਆਪਾਂ ਤੇ ਰੀਜ਼ਨੇਬਲ ਰੇਟ ਦੇ ਵਿੱਚ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੇ ਕੈਸ਼ ਪੇ ਕਰਕੇ, ਜਿਵੇਂ ਕੈਸ਼, ਵੈਸੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਜਿਨ੍ਹਾਂ ਨੇ ਤਾਂ ਆਨਲਾਈਨ ਸੂਟ ਮੰਗਵਾਉਣਾ ਹੈ ਤਾਂ ਤਾਂ ਤੁਸੀਂ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਹੜੇ ਲੋਕਲ ਹੈ, ਸ਼ਾਪ ਤੇ ਆ ਸਕਦੇ ਆ, ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣੇ ਸੂਟ ਦੀ ਬੁਕਿੰਗ ਕਰ, ਕੈਸ਼ ਪੇ ਕਰਕੇ ਆਪਣਾ ਸੂਟ ਪਿਕ ਕਰ ਸਕਦੇ ਹੋ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਬਹੁਤ ਪਿਆਰਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ। ਮੇਨ ਗੱਲ ਹੈ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਬੇਸ ਹੈਗਾ ਇਸ ਦਾ। ਵੈਸੇ ਤਾਂ ਬਲੈਕ ਹੈ ਪਰ ਥੋੜੀ ਗ੍ਰੀਨਿਸ਼ ਟੋਨ ਤੇ ਆ ਰਿਹਾ, ਕਿਉਂਕਿ ਜ਼ਿਆਦਾ ਪ੍ਰਿੰਟ ਗ੍ਰੀਨ ਹੈ ਜੀ ਸੂਟ ਦਾ। ਬਹੁਤ ਸੋਹਣਾ ਗ੍ਰੀਨ ਟੋਨ ਦੇ ਵਿੱਚ ਤੇ ਬਹੁਤ ਸੋਹਣਾ ਦੇਖੋ, ਸਾਰਾ ਹੈਂਡ ਵਰਕ ਹੋਇਆ ਹੋਇਆ ਨੈਕ ਤੇ। ਬਹੁਤ ਪਿਆਰਾ ਨੈਕ ਤੇ ਹੈਂਡ ਵਰਕ ਹੋਇਆ ਅੰਗਰਖਾ ਸਟਾਈਲ ਦੇ ਵਿੱਚ, ਜਿਵੇਂ ਥੋੜੀ ਜਿਹੀ ਸ਼ੋਅ ਕੀਤੀ ਹੋਈ ਆਪਾਂ ਡੋਰੀ। ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਇਹ ਡੋਰੀ ਰੱਖਣੀ ਹੈ ਜਾਂ ਰਿਮੂਵ ਕਰਨੀ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਨੂੰ ਸੈੱਟ ਕਰ ਸਕਦੇ ਹੋ। ਸਾਰਾ ਹੈਂਡ ਵਰਕ ਦੇ ਨਾਲ ਦੇਖੋ, ਬਹੁਤ ਪਿਆਰਾ ਡਿਜ਼ਾਈਨਰ ਸੂਟ ਹੈ। ਕਾਟਨ ਇੰਨੀ ਫਾਈਨ ਹੈ, ਫੁੱਲ ਗਰੰਟੀ ਵਾਲੀ ਕਾਟਨ ਹੁੰਦੀ ਹੈ ਜੀ ਮੇਰੀ ਹਮੇਸ਼ਾ। ਮੈਂ ਕਦੇ ਵੀ ਕੋਈ ਚੀਪ ਜਿਹੀ ਕਾਟਨ ਨਹੀਂ ਰੱਖਦੀ, ਬਹੁਤ ਫਾਈਨ ਕਾਟਨ ਹੁੰਦੀ ਹੈ, ਕਦੇ ਮੇਰੇ ਕਿਸੇ ਸੂਟ ਦੀ ਕੰਪਲੇਂਟ ਨਹੀਂ ਆਊਗੀ ਤੁਹਾਨੂੰ। ਤੇ ਬੜਾ ਪਿਆਰਾ ਦੇਖੋ, ਇਹ ਆਪਣੀ ਸ਼ਰਟ ਹੋ ਗਈ ਤੇ ਇਸ ਦੇ ਨਾਲ ਹੈਗੀ ਹੈ ਬੜੀ ਸੋਹਣੀ ਪ੍ਰਿੰਟਡ ਬਾਟਮ। ਜਿਵੇਂ ਦਾ ਪ੍ਰਿੰਟ ਦੇਖੋ ਨੈਕ ਤੇ ਸੀਗਾ, ਉਸੇ ਪ੍ਰਿੰਟ ਦੇ ਵਿੱਚ ਆਪਣੀ ਹੈਗੀ ਹੈ ਬਾਟਮ ਨਾਲ ਪਿਓਰ ਕਾਟਨ ਦੀ। ਤੇ ਪਿਓਰ ਮਲਮਲ ਕਾਟਨ ਦਾ ਹੀ ਇਸ ਦੇ ਨਾਲ ਆਪਣਾ ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ।
ਗਰਮੀਆਂ ਦੇ ਵਿੱਚ ਐਵੇਂ ਦੇ ਹੀ ਸੂਟ ਸੋਹਣੇ ਲੱਗਦੇ ਆ ਆਪਾਂ ਨੂੰ। ਬਹੁਤ ਪਿਆਰਾ ਸੂਟ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਇਹ ਵਾਲੇ ਸੂਟ ਦਾ। 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਸੋਹਣਾ। ਤੇ ਇਹਦੇ ਵਿੱਚ ਹੀ, ਸੇਮ ਦੇ ਵਿੱਚ ਹੀ ਇਹ ਗ੍ਰੀਨ ਕਲਰ ਦੇ ਵਿੱਚ ਹੈ, ਡਾਰਕ ਗ੍ਰੀਨ ਦੇ ਵਿੱਚ ਹੈ ਨਾ। ਇਸ ਦੇ ਵਿੱਚ ਹੀ ਹੈਗਾ ਡਾਰਕ ਮਜੈਂਟਾ ਕਲਰ ਦੇ ਵਿੱਚ, ਸੇਮ ਦੇ ਵਿੱਚ ਹੀ ਡਾਰਕ ਮਜੈਂਟਾ ਕਲਰ ਹੈ। ਕਈ ਵਾਰੀ ਇੱਕੋ ਫੈਮਿਲੀ 'ਚ ਦੋ ਸੂਟ ਵੀ ਲੈਣੇ ਹੁੰਦੇ ਆ, ਤਾਂ ਤੁਸੀਂ ਜਿਵੇਂ ਜ਼ਿਆਦਾ ਲੋਟ ਨਹੀਂ ਹੁੰਦਾ ਮੇਰੇ ਕੋਲ ਜ਼ਿਆਦਾਤਰ ਸੂਟਾਂ ਦਾ। ਇਹ ਦੇਖੋ, ਬਹੁਤ ਪਿਆਰਾ ਇਸ ਦਾ ਡਿਜ਼ਾਈਨ। ਨੈਕ ਤੇ ਸਾਰਾ ਹੈਂਡ ਵਰਕ ਹੈ ਜੀ, ਨੈਕ ਤੇ ਟੋਟਲੀ ਸਾਰਾ ਹੈਂਡ ਵਰਕ ਹੋਇਆ ਹੋਇਆ। ਕਾਟਨ ਬਹੁਤ ਜ਼ਿਆਦਾ ਫਾਈਨ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਸੂਟ ਨੂੰ। ਬਹੁਤ ਸੋਹਣੀ, ਇੱਕ ਕਲਰ ਬੜਾ ਪਿਆਰਾ ਸੂਟਾਂ ਦਾ ਤੇ ਪ੍ਰਿੰਟ ਬਾਟਮ ਤੇ ਪਿਓਰ ਮਲਮਲ ਕਾਟਨ ਦਾ ਇਸ ਦਾ ਆਪਣਾ ਦੁਪੱਟਾ। ਪੂਰੀ ਚੌੜਾਈ ਹੈ ਦੁਪੱਟਿਆਂ ਦੀ। ਬਹੁਤ ਪਿਆਰੇ ਸੂਟ, ਬਹੁਤ ਸੋਹਣਾ ਸੂਟ ਹੈ। ਕਾਲਸ ਤੇ ਮਜੈਂਟਾ ਕਲਰ ਹੁੰਦਾ ਜਿਹੜਾ, ਜਿਵੇਂ ਗਰਮੀਆਂ ਦੇ ਅਕੋਰਡਿੰਗ ਵੀ ਅੱਖਾਂ ਨੂੰ ਨਾ ਚੁਭੇ, ਉਵੇਂ ਦਾ ਕਲਰ ਹੈ। ਬਹੁਤ ਸੋਹਣਾ ਸੂਟ ਦਾ। 2200 ਪ੍ਰਾਈਸ ਹੈ ਜੀ। ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਇਆ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਦਿਖਾਉਂਦੇ ਆ, ਯੈਲੋ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ ਮਿੱਠਾ ਜਿਹਾ ਯੈਲੋ ਕਲਰ। ਯੈਲੋ ਕਲਰ ਦੇ ਵਿੱਚ ਪਿਓਰ ਕਾਟਨ ਦਾ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬੜਾ ਪਿਆਰਾ, ਦੇਖੋ ਇਹਦਾ ਪ੍ਰਿੰਟ ਕਿੰਨਾ ਸੋਹਣਾ, ਬਹੁਤ ਸੋਹਣਾ ਪ੍ਰਿੰਟ ਲਾਈਨਿੰਗ ਦੇ ਵਿੱਚ, ਬਹੁਤ ਪਿਆਰਾ ਪ੍ਰਿੰਟ ਪਿਓਰ ਕਾਟਨ ਦੇ ਵਿੱਚ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ। ਤੇ ਨੈਕ ਦਾ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ, ਬਹੁਤ ਸੋਹਣਾ ਹੈਂਡ ਵਰਕ ਹੋਇਆ ਤੇ ਲੇਸਿਸ ਦੇ ਨਾਲ ਪੂਰਾ ਨੈਕ ਰੈਡੀ ਕੀਤਾ ਹੋਇਆ। ਇਹ ਬਸ ਤੁਸੀਂ ਉਰੇ ਤੋਂ ਨੈਕ ਬਣਾਉਣਾ ਆਪਣਾ, ਬਾਕੀ ਸਾਰਾ ਰੈਡੀ ਹੈ ਜੀ ਨੈਕ। ਬਹੁਤ ਪਿਆਰੇ ਲੱਗਦੇ ਆ ਇਹ ਜੇ ਵੀਅਰ ਕੀਤੇ ਹੋਏ, ਕਿਉਂਕਿ ਆਲਰੇਡੀ ਸਾਰੀ ਡਿਜ਼ਾਈਨਿੰਗ ਇਹਦੇ ਤੇ ਹੋਈ ਹੋਈ ਹੈ, ਬਸ ਤੁਸੀਂ ਸਟਿਚ ਕਰਾਉਣਾ ਇਹਨੂੰ ਸੂਟ ਨੂੰ। ਇਹ ਦੇਖੋ, ਇਹ ਬਾਟਮ ਹੈ ਜੀ ਪ੍ਰਿੰਟਡ ਇਹਦੀ, ਪਿਓਰ ਮਲਮਲ ਕਾਟਨ ਦਾ ਦੁਪੱਟਾ। ਕਾਟਨ ਬਹੁਤ ਜ਼ਿਆਦਾ ਫਾਈਨ ਹੈ। ਜਿਨ੍ਹਾਂ ਕੋਲ ਇਹ ਸੂਟ ਜਾਣਗੇ, ਤੁਸੀਂ ਰਿਪੀਟ ਜ਼ਰੂਰ ਮੰਗਣੇ ਆ ਵੀ ਸਾਨੂੰ ਹੋਰ ਸੂਟ ਮੰਗਵਾਓ ਇਹਨਾਂ ਦੇ ਨਾਲ ਦੇ, ਜਾਂ ਤੁਹਾਡੇ ਪਾਇਆ ਕੋਈ ਹੋਰ ਸੂਟ ਦੇਖੋ ਤਾਂ ਜ਼ਰੂਰ ਕਹਿਣਗੇ ਵੀ ਸੂਟ ਤੁਸੀਂ ਕਿੱਥੋਂ ਲਿਆ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਜਿਹੀ ਜੀ ਬਾਟਮ ਦਾ ਪ੍ਰਿੰਟ ਹੈ, ਸੇਮ ਪ੍ਰਿੰਟ ਦੁਪੱਟੇ ਦਾ। ਤੇ ਦੁਪੱਟੇ ਦੇ ਫੋਰ ਸਾਈਡ ਬਰੀਕ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ। ਬੜਾ ਪਿਆਰਾ ਜਿਹਾ ਸੂਟ ਹੈ। 2250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2250, 2250 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਬਲੂ ਕਲਰ, ਜਿਹੜੇ ਵਿੱਚ ਯੈਲੋ ਦਿਖਾਇਆ, ਇਹਦੇ ਵਿੱਚ ਹੀ ਹੈਗਾ ਬਲੂ ਕਲਰ। ਬਲੂ ਕਲਰ ਸੇਮ ਜਿਹੜਾ ਯੈਲੋ ਦਿਖਾਇਆ ਤੁਹਾਨੂੰ ਮੈਂ। ਨੈਕ ਤੇ ਸਾਰਾ ਨੈਕ ਪੂਰਾ ਰੈਡੀ ਹੈ ਜੀ। ਬਹੁਤ ਸੋਹਣਾ ਅੰਗਰਖਾ ਸਟਾਈਲ ਦੇ ਵਿੱਚ ਨੈਕ ਬਣਿਆ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਤੇ ਸਾਰਾ ਹੈਂਡ ਵਰਕ ਹੋਇਆ ਨੈਕ ਤੇ। ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਬਹੁਤ ਫਾਈਨ ਕਾਟਨ ਹੈ, ਪ੍ਰਿੰਟ ਬਾਟਮ ਦੇ ਵਿੱਚ ਤੇ ਨਾਲ ਹੈਗਾ ਪਿਓਰ ਮਲਮਲ ਕਾਟਨ ਦਾ ਦੁਪੱਟਾ। ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ। ਬਰੀਕ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਬੜੇ ਪਿਆਰੇ ਦੁਪੱਟਿਆਂ ਤੇ, ਹਰੇਕ ਦੁਪੱਟੇ ਤੇ ਬੜੇ ਸੋਹਣੇ ਹੈਂਡਮੇਡ ਲਟਕਣ ਲੱਗੇ ਹੋਏ ਆ ਜੀ ਦੁਪੱਟੇ ਸੂਟ ਦੇ ਨਾਲ ਦੇ। 2250 ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਇੱਕ ਪ੍ਰਾਈਸ ਦੇ ਵਿੱਚ, 2250 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਣੇ ਆ। ਨੈਕਸਟ ਸੂਟ ਆ ਗਿਆ ਆਪਣਾ ਬੜਾ ਪਿਆਰਾ ਵੀ ਨੈਕ ਦੇ ਵਿੱਚ, ਕਰੀਮ ਬੇਸ ਹੈ ਸੂਟ ਦਾ, ਬਹੁਤ ਸੋਹਣਾ। ਤੇ ਨੈਕ ਤੇ ਦੇਖੋ ਕਿੰਨਾ ਪਿਆਰਾ, ਬਹੁਤ ਸੌਫਟ ਵਾਲੀ ਲੇਸ ਹੁੰਦੀ ਹੈ ਇਹ। ਨੀਚੇ ਸਟੱਫ ਲਗਾ ਕੇ ਆਪਾਂ ਲਗਾਈ ਹੋਈ ਹੈ ਵੀ ਕੋਈ ਚੁੱਭਣ ਦਾ ਚੱਕਰ ਨਹੀਂ ਹੈਗਾ। ਬਹੁਤ ਸੋਹਣਾ ਇੱਕ ਤਰ੍ਹਾਂ ਦਾ ਵਰਕ ਹੈ ਇਹ। ਤੇ ਸਾਈਡ ਤੇ ਜਿਹੜਾ ਹੈਂਡ ਦੇ ਨਾਲ ਆਪਾਂ ਮਿਰਰ ਵਰਕ ਕਰਦੇ ਆ, ਉਹ ਵਾਲਾ ਵਰਕ ਹੋਇਆ ਸਾਰਾ ਹੈਂਡ ਵਰਕ। ਬਹੁਤ ਪਿਆਰੀ ਨੈਕ ਰੈਡੀ ਹੋਈ ਹੈ, ਦੇਖੋ ਕਿੰਨੀ ਪਿਆਰੀ। ਤੇ ਜਿਹੜੀ ਇਹ ਸਾਈਡ ਤੇ ਦਿੱਤੀ ਹੋਈ ਹੈ ਲੇਸ, ਇਹ ਔਰਗੈਂਜ਼ਾ ਦੀ, ਇਹ ਆਪਾਂ ਸਲੀਵਸ ਦੇ ਲਈ ਹੈ ਆਪਣੇ। ਤੇ ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਹੈ ਸੂਟ ਦਾ ਤੇ ਘੇਰੇ ਤੇ ਵੀ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਔਰਗੈਂਜ਼ਾ, ਕਾਫੀ ਸੁਪੀਰੀਅਰ ਲੇਸ। ਬਹੁਤ ਸੋਹਣਾ ਸੂਟ ਹੈ ਕਰੀਮ ਬੇਸ ਤੇ, ਗ੍ਰੀਨ ਫਰੋਜ਼ੀ ਗ੍ਰੀਨ ਪ੍ਰਿੰਟ ਦੇ ਵਿੱਚ, ਨੈਕ ਵਰਕ ਦੇ ਨਾਲ ਤੇ ਨਾਲ ਪਿਓਰ ਕਾਟਨ ਦੀ ਬਾਟਮ ਹੈ ਸੇਮ ਕਲਰ ਦੀ ਤੇ ਬੜਾ ਪਿਆਰਾ ਡਿਜ਼ਾਈਨਰ ਦੁਪੱਟਾ ਇਹਦਾ। ਪਿਆਰਾ ਡਿਜ਼ਾਈਨਰ ਦੁਪੱਟਾ, ਬਹੁਤ ਸੋਹਣਾ ਚਿਕਨ ਵਰਕ, ਚਿਕਨ ਦਾ ਪੈਚ ਲਗਾਇਆ ਦੁਪੱਟੇ ਦੇ ਵਿੱਚ। ਇਹ ਦੇਖੋ, ਸੋਹਣਾ ਦੁਪੱਟਾ ਰੈਡੀ ਹੋਇਆ ਦੋਨੋਂ ਪੱਲਿਆਂ ਤੇ ਚਿਕਨ ਪੈਚ ਲਗਾ ਕੇ ਤੇ ਫੋਰ ਸਾਈਡ ਕਰੋਸ਼ੀਆ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ ਇਹ। ਇਹ ਹੈਗਾ ਇਸ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ।
2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2400 ਪ੍ਰਾਈਸ ਹੈ। ਇਹ ਦੇਖੋ ਲੁੱਕ, ਬਹੁਤ ਪਿਆਰਾ ਸੂਟ ਹੈ ਇਹ। 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲ ਹੈਗਾ, ਜਿਵੇਂ ਇਹਦੇ ਵਿੱਚ ਗ੍ਰੀਨ ਪ੍ਰਿੰਟ ਸੀਗਾ, ਇਹਦੇ ਵਿੱਚ ਪਿੰਕ ਪਿਆਜੀ ਕਲਰ, ਜਿਹੜਾ ਅਨੀਅਨ ਪਿੰਕ ਕਲਰ ਹੁੰਦਾ, ਉਹ ਵਾਲਾ ਪ੍ਰਿੰਟ ਹੈ ਜੀ। ਬਾਕੀ ਸਾਰਾ ਸੇਮ ਹੈ ਸੂਟ, ਸੇਮ ਪ੍ਰਾਈਸ। ਇਹ ਜ਼ਿਆਦਾਤਰ ਆਪਣੇ ਕੋਲ, ਮੈਂ ਅੱਜ ਤੁਹਾਨੂੰ ਦੋ ਦੋ ਸੂਟ ਹੀ ਦਿਖਾ ਰਹੀ ਹਾਂ ਇੱਕ ਡਿਜ਼ਾਈਨ ਦੇ ਵਿੱਚ। ਇਹ ਡਿਜ਼ਾਈਨਰ ਸੂਟ ਐਵੇਂ ਹੀ ਆਉਂਦੇ ਆ। ਦੇਖੋ, ਨੈਕ ਤੇ ਸਾਰਾ ਵਰਕ ਹੋਇਆ ਵੀ ਨੈਕ ਦੇ ਵਿੱਚ। ਜਿਨ੍ਹਾਂ ਦੇ ਵੀ ਨੈਕ ਫੇਵਰਟ ਹੈ, ਉਹਨਾਂ ਦੇ ਲਈ ਤਾਂ ਬਹੁਤ ਵਧੀਆ ਕਲੈਕਸ਼ਨ ਹੈ ਜੀ ਇਹ। ਸਲੀਵਸ ਤੇ ਵੀ ਵਰਕ ਆ ਜਾਣਾ ਬਹੁਤ ਸੋਹਣਾ ਤੇ ਘੇਰੇ ਤੇ ਵੀ। ਕੋਈ ਲਾਈਨਿੰਗ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ ਇਹ। ਬਾਕੀ ਜਿਨ੍ਹਾਂ ਨੂੰ ਕਈ ਕਸਟਮਰ ਕਾਟਨ ਤੇ ਵੀ ਲਾਈਨਿੰਗ ਲਵਾਉਂਦੇ ਆ, ਉਹ ਤੁਹਾਡੀ ਆਪਣੀ ਚੋਇਸ ਹੈ ਫਿਰ। ਸਕਿਨ ਜਿਹੀ ਬੇਸ ਹੈ, ਬੜਾ ਸੋਹਣਾ ਕਰੀਮ ਸਕਿਨ ਕਲਰ ਦੇ ਵਿੱਚ ਤੇ ਦੁਪੱਟਾ ਡਿਜ਼ਾਈਨਰ। ਬਹੁਤ ਸੋਹਣਾ ਚਿਕਨ ਪੈਚ ਲਗਾ ਕੇ ਬਹੁਤ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ ਤੇ ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਹੈ। ਦੋ ਸੂਟ ਦਿਖਾਏ ਆ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ, 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਯੈਲੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਆਪਣਾ। ਇਹ ਵੀ ਵੀ ਨੈਕ ਦੇ ਵਿੱਚ ਹੈ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ। ਮੈਂ ਬਾਰ-ਬਾਰ ਰਿਪੀਟ ਕਰਦੀ ਹੁੰਦੀ ਹਾਂ ਸੂਟਾਂ ਨੂੰ ਵੀ ਲਾਈਨਿੰਗ, ਕਿਉਂਕਿ ਜ਼ਿਆਦਾਤਰ ਕਸਟਮਰ ਨੂੰ ਹੁੰਦਾ ਵੀ ਲਾਈਨਿੰਗ ਨਾ ਲੱਗੇ ਸੂਟਾਂ ਨੂੰ। ਤੇ ਵੀ ਨੈਕ ਦੇ ਵਿੱਚ ਬਹੁਤ ਸੋਹਣਾ ਥ੍ਰੈਡ ਵਰਕ ਹੋਇਆ, ਬਹੁਤ ਪਿਆਰਾ ਵਰਕ, ਬਹੁਤ ਪਿਆਰੀ ਕਾਟਨ ਹੈ, ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਘੇਰੇ ਤੇ ਵੀ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ, ਕਰੋਸ਼ੀਆ ਲੇਸ, ਕਾਫੀ ਸੁਪੀਰੀਅਰ। ਇਹ ਲੇਸ ਨੂੰ ਚਾਹੇ ਤੁਸੀਂ ਘੇਰੇ ਤੇ ਰੱਖ ਲਓ, ਚਾਹੇ ਤੁਸੀਂ ਬਾਜੂ ਤੇ ਵੀ ਲਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਨੈਕ ਤੇ ਸਾਰਾ ਹੈਵੀ ਵਰਕ ਹੋਇਆ, ਬੜਾ ਪਿਆਰਾ ਯੈਲੋ ਕਲਰ ਦੇ ਵਿੱਚ ਆਪਣਾ ਇਹ ਸੂਟ, ਯੈਲੋ ਪਲੇਨ ਬਾਟਮ ਤੇ ਬੜਾ ਪਿਆਰਾ ਡਿਜ਼ਾਈਨਰ ਦੁਪੱਟਾ ਇਹਦੇ ਨਾਲ, ਲੇਸੀਜ਼ ਦੀ ਡਿਜ਼ਾਈਨਿੰਗ ਦੇ ਨਾਲ। ਬਹੁਤ ਪਿਆਰੀ ਲੇਸ ਲੱਗੀ ਹੈ ਫੋਰ ਸਾਈਡ ਵੀ, ਜਿਹੜੀ ਘੇਰੇ ਤੇ ਲੱਗੀ ਹੈ ਸੂਟ ਦੇ, ਤੇ ਵਿੱਚ ਵੀ ਬੜੀ ਸੋਹਣੀ ਜ਼ਿਗਜ਼ੈਗ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ, ਦੁਪੱਟਾ ਰੈਡੀ ਕੀਤਾ ਹੈ ਬੜਾ ਪਿਆਰਾ। 2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2400 ਪ੍ਰਾਈਸ ਹੈ ਇਹਦਾ। 2400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਇਹ ਸਿੰਗਲ ਹੀ ਹੈ ਸੂਟ ਆਪਣਾ। ਤੇ ਨੈਕਸਟ ਆ ਗਿਆ ਬੜਾ ਸੋਹਣਾ ਗ੍ਰੇ ਫਰੋਜ਼ੀ ਕਲਰ ਦੇ ਵਿੱਚ।
ਦੇਖੋ, ਬਹੁਤ ਫਾਈਨ ਕਾਟਨ ਹੈ। ਮੈਂ ਫੇਰ ਦੁਬਾਰਾ ਰਿਪੀਟ ਕਰਦੀ ਹਾਂ, ਜਿਨ੍ਹਾਂ ਕੋਲ ਇਹ ਸੂਟ ਜਾਣਗੇ, ਬਹੁਤ ਪਿਆਰੇ, ਬਹੁਤ ਜ਼ਿਆਦਾ ਸੌਫਟ, ਮਲਾਈ ਵਰਗੇ ਸੂਟ ਪਏ ਆ ਬਿਲਕੁਲ। ਤੇ ਲਾਈਨਿੰਗ ਦੇ ਵਿੱਚ ਸਟੱਫ ਹੈ ਆਪਣਾ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਧਾਗੇ ਦਾ ਕੰਮ ਹੋਇਆ ਨੈਕ ਤੇ, ਤੇ ਪਿਆਰਾ ਵਰਕ। ਕਲਰ ਬਹੁਤ ਪਿਆਰੇ ਆ ਸੂਟਾਂ ਦੇ। ਤੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਸਾਰੇ ਘੇਰੇ ਤੇ ਬਹੁਤ ਸੁਪੀਰੀਅਰ ਲੇਸ ਹੈ ਜੀ ਇਹ। ਦੇਖੋ ਲੁੱਕ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਬਿਲਕੁਲ ਵਿਦਆਊਟ ਲਾਈਨਿੰਗ ਸੂਟ ਬਣਨੇ ਆ, ਪਲੇਨ ਬਾਟਮ ਨਾਲ ਤੇ ਬੜਾ ਪਿਆਰਾ ਇਸ ਦੇ ਨਾਲ ਦੁਪੱਟੇ ਦੇ ਵੀ ਵਰਕ ਹੈ ਜੀ ਇਹਦੇ ਫੋਰ ਸਾਈਡ। ਇਹ ਜਿਵੇਂ ਫੰਕਸ਼ਨ ਆ ਜਾਵੇ ਕੋਈ ਗਰਮੀਆਂ ਦਾ, ਆਪਾਂ ਨੂੰ ਫਿਰ ਦਿਲ ਕਰਦਾ ਵੀ ਬਿਨਾਂ ਲਾਈਨਿੰਗ ਤੋਂ ਹੀ ਆਪਾਂ ਨੂੰ ਕੋਈ ਸੂਟ ਮਿਲ ਜਾਵੇ, ਪਰ ਹੋਵੇ ਬਹੁਤ ਵਧੀਆ ਵੀ ਆਪਾਂ ਨੂੰ ਲੱਗੇ ਵੀ ਫੰਕਸ਼ਨ ਤੇ ਪਾਏ ਆ ਆਪਾਂ ਨੇ। ਇਹ ਦੁਪੱਟੇ ਦੇ ਦੇਖੋ ਫੋਰ ਸਾਈਡ ਜਿਵੇਂ ਦੀ ਵੇਲ ਇਹਦੇ ਤੇ ਬਣੀ ਹੈ ਨੈਕ ਤੇ, ਉਹੀ ਵੇਲ ਫੋਰ ਸਾਈਡ ਦੁਪੱਟੇ ਤੇ ਬਣੀ ਹੈ, ਵਿੱਚ ਬੂਟੀ ਹੈ। ਤੇ ਜਿਹੜੀ ਘੇਰੇ ਤੇ ਲੇਸ ਲੱਗੀ ਹੋਈ ਹੈ, ਉਹੀ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ ਇਹ। ਗ੍ਰੇ ਫਰੋਜ਼ੀ ਜਿਹਾ ਕਲਰ ਹੈ, ਬੜਾ ਸੋਹਣਾ ਤੇ ਬਹੁਤ ਪਿਆਰਾ ਇਹ ਸੂਟ ਹੈ ਬਣਿਆ ਹੋਇਆ। 2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। 2400 ਪ੍ਰਾਈਸ ਦੇ ਨਾਲ ਆਪਣਾ ਬਹੁਤ ਪਿਆਰਾ ਡਿਜ਼ਾਈਨਰ ਸੂਟ, 2400 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਰਪਲ ਕਲਰ, ਬੜਾ ਸੋਹਣਾ ਮੌਵ ਜਿਹਾ ਪਰਪਲ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਪਿਓਰ ਕਾਟਨ ਦੇ ਵਿੱਚ ਸੂਟ, ਨੈਕ ਤੇ ਵਰਕ ਹੈ ਸਾਰੀ ਸ਼ਰਟ ਤੇ। ਬਾਜੂ ਘੇਰੇ ਤੇ ਹੋ ਗਿਆ ਵਰਕ। ਪਲੇਨ ਬਾਟਮ ਤੇ ਨਾਲ ਦੁਪੱਟੇ ਤੇ ਫੋਰ ਸਾਈਡ ਵਰਕ, ਨਾਲੇ ਲੇਸ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ। ਬਹੁਤ ਪਿਆਰੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ, ਬਹੁਤ ਪਿਆਰਾ ਸੂਟ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਹੈ ਇਹਦਾ ਸੂਟ ਦਾ। 2400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਰੀਕ ਲਾਈਨਿੰਗ ਦੇ ਵਿੱਚ ਬੜਾ ਸੋਹਣਾ ਲੀਲਨ ਕਾਟਨ ਦੇ ਵਿੱਚ ਸੂਟ ਹੈ ਇਹ, ਜਿਹੜੀ ਬਿਲਕੁਲ ਸੌਫਟ ਦੇ ਵਿੱਚ ਲੀਲਨ ਕਾਟਨ ਹੈ। ਵੀ ਨੈਕ ਦੇ ਵਿੱਚ ਹੀ ਸੂਟ ਹੋਣਗੇ, ਬੜੇ ਪਿਆਰੇ ਸੂਟ ਹੈ ਇਹ ਵੀ ਨੈਕ ਦੇ ਵਿੱਚ। ਪਿਓਰ ਲੀਲਨ ਕਾਟਨ ਹੈ। ਨੈਕ ਬੜੀ ਪਿਆਰੀ, ਨੈਕ ਪੂਰੀ ਰੈਡੀ ਹੈ ਜੀ ਵਰਕ ਦੇ ਨਾਲ। ਬਸ ਤੁਸੀਂ ਸਟਿਚ ਕਰਾਉਣਾ ਸੂਟ, ਨੈਕ ਤੁਹਾਡੀ ਪੂਰੀ ਰੈਡੀ ਹੈ। ਇਹ ਦੇਖੋ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਤੇ ਪੂਰੇ ਸੂਟ ਦੇ ਵਿੱਚ ਮਸਟਰਡ ਕਲਰ ਦੇ ਵਿੱਚ ਸੂਟ ਹੈ। ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ। ਘੇਰੇ ਤੇ ਵੀ ਬੜਾ ਪਿਆਰਾ ਵਰਕ ਹੋਇਆ। ਇਹ ਵਰਕ ਘੇਰੇ ਤੇ ਆ ਗਿਆ, ਵਿੱਚ ਸਾਰਾ ਫਰੰਟ ਪੂਰਾ, ਸਾਰੇ ਸ਼ਰਟ ਦੇ ਵਿੱਚ ਪੂਰਾ ਵਰਕ, ਨੈਕ ਤੇ ਵਰਕ।
ਪਲੇਨ ਬਾਟਮ ਨਾਲ ਮਸਟਰਡ ਕਲਰ ਦੀ ਤੇ ਪਿਓਰ ਲੀਲਨ ਦੇ ਵਿੱਚ ਹੀ ਆਪਣਾ ਇਸ ਦਾ ਪ੍ਰਿੰਟਡ ਦੁਪੱਟਾ। ਇਹ ਦੇਖੋ, ਬਹੁਤ ਸੋਹਣੇ ਡਿਫਰੈਂਟ ਸੂਟ ਹੈ ਤੁਹਾਡੇ ਲਈ ਅੱਜ। ਇਹ ਹੈਗਾ ਦੁਪੱਟਾ ਨਾਲ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਕਰੋਸ਼ੀਆ ਲੇਸ ਲਗਾ ਕੇ ਦੁਪੱਟੇ ਦੀ। ਬੜਾ ਪਿਆਰਾ ਜਿਹਾ ਸੂਟ ਹੈ ਇਹ। ਇਹ ਦੇਖੋ ਲੁੱਕ ਸੂਟ ਦੀ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਮੈਂ ਸੂਟ ਦਿਖਾਨੀ ਆ ਤੁਹਾਨੂੰ, ਇਹ ਕਲਰ, ਸੌਰੀ, ਇਹ ਮਸਟਰਡ ਕਲਰ ਦੇ ਵਿੱਚ ਸੀਗਾ, ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਗਾਜਰੀ ਕਲਰ ਦੇ ਵਿੱਚ। ਸੇਮ ਦੇ ਵਿੱਚ ਗਾਜਰੀ ਕਲਰ ਹੈ। ਸੇਮ ਦੇ ਵਿੱਚ ਹੀ ਨੈਕ ਤੇ ਵਰਕ, ਉਵੇਂ ਹੀ ਸਾਰੀ ਸ਼ਰਟ ਦੇ ਵਿੱਚ ਵਰਕ ਹੈ ਤੇ ਘੇਰੇ ਤੇ ਵਰਕ ਹੈ। ਬਹੁਤ ਪਿਆਰਾ ਲੀਲਨ ਕਾਟਨ ਦੇ ਵਿੱਚ ਸੂਟ ਆਪਣਾ, ਨਾਲ ਪਲੇਨ ਬਾਟਮ ਗਾਜਰੀ ਕਲਰ ਦੇ ਵਿੱਚ ਤੇ ਨਾਲ ਲੀਲਨ ਕਾਟਨ ਦੇ ਵਿੱਚ ਹੀ ਇਸ ਦਾ ਦੁਪੱਟਾ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ ਤੇ ਫੋਰ ਸਾਈਡ ਕਰੋਸ਼ੀਆ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਇਹ ਸੂਟ ਆਪਣਾ, 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੀਨ ਕਲਰ, ਸੇਮ ਦੇ ਵਿੱਚ ਗ੍ਰੀਨ ਕਲਰ ਹੈ। ਪਹਿਲਾਂ ਮਸਟਰਡ ਕਲਰ ਦਿਖਾਇਆ, ਫਿਰ ਗਾਜਰੀ ਕਲਰ ਦਿਖਾਇਆ, ਸੇਮ ਦੇ ਵਿੱਚ ਹੈਗਾ। ਬੜਾ ਸੋਹਣਾ ਅਲੱਗ ਜਿਹਾ ਗ੍ਰੀਨ ਕਲਰ ਹੈ ਇਹ, ਡਿਫਰੈਂਟ ਜਿਹਾ ਗ੍ਰੀਨ ਹੈ। ਨੈਕ ਤੇ ਵਰਕ, ਵਿੱਚ ਬੂਟੀ ਤੇ ਘੇਰੇ ਤੇ ਵਰਕ। ਬਹੁਤ ਸੋਹਣਾ ਪ੍ਰਿੰਟ, ਫੋਰ ਸਾਈਡ ਪ੍ਰੋਪਰ ਲੇਸ ਲਗਾ ਕੇ ਫਿਨਿਸ਼ਿੰਗ ਕਰੀ ਹੋਈ ਹੈ। ਦੁਪੱਟਿਆਂ ਦੇ ਵੀ ਬਹੁਤ ਪਿਆਰੇ ਡਿਫਰੈਂਟ ਬਹੁਤ ਸੋਹਣੇ ਸੂਟ ਹੈ ਡਿਜ਼ਾਈਨਰ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਆਪਣੇ ਇਹ ਤਿੰਨ ਸੂਟ ਦਿਖਾਏ ਆ ਮੈਂ ਤੁਹਾਨੂੰ। ਇੱਕ ਸੂਟ ਹੋਰ ਦਿਖਾਉਂਦੇ ਆ ਤੁਹਾਨੂੰ ਬਹੁਤ, ਨਾਲੇ ਵਿਦਆਊਟ ਲਾਈਨਿੰਗ। ਇਹ ਵਾਲੀ ਜਿਹੜੀ ਸ਼ਰਟ, ਇਹ ਤਿੰਨ ਸੂਟ ਦਿਖਾਏ ਆ, ਇਹਨਾਂ ਦੀ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ ਜੀ, ਕਿਉਂਕਿ ਲੀਲਨ ਕਾਟਨ ਹੈ, ਲੀਲਨ ਨੂੰ ਲੱਗਦੀ ਹੈ ਜੀ ਲਾਈਨਿੰਗ। ਇਹ ਆ ਗਿਆ ਬੜਾ ਸੋਹਣਾ ਲਾਈਨਿੰਗ ਦੇ ਵਿੱਚ ਪਿਓਰ ਸਾਊਥ ਕਾਟਨ ਜਿਹੜੀ ਹੁੰਦੀ ਹੈ, ਬਿਲਕੁਲ ਪਿਓਰ ਸਾਊਥ ਕਾਟਨ ਦੇ ਵਿੱਚ ਸੂਟ ਆਪਣਾ। ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਨੈਕ ਤੇ ਸਾਰਾ ਵਰਕ ਹੈ, ਬਹੁਤ ਪਿਆਰਾ ਵਰਕ ਨੈਕ ਤੇ ਹੋਇਆ। ਲਾਈਨਿੰਗ ਦੇ ਵਿੱਚ ਹੈਗਾ ਆਪਣਾ ਇਹ ਪਿਓਰ ਸਾਊਥ ਕਾਟਨ ਦੇ ਵਿੱਚ ਤੇ ਘੇਰੇ ਤੇ ਵੀ ਵਰਕ ਕੀਤਾ ਹੋਇਆ, ਬੜਾ ਸੋਹਣਾ ਚਿਕਨ ਵਰਕ ਘੇਰੇ ਤੇ ਹੋਇਆ। ਵਿਦਆਊਟ ਲਾਈਨਿੰਗ ਬਣਨਾ ਇਹ ਵਾਲਾ ਸੂਟ ਆਪਣਾ। ਤੇ ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ ਹੈ, ਪਲੇਨ ਬਾਟਮ ਤੇ ਨਾਲ ਹੈਗਾ ਬਹੁਤ ਪਿਆਰਾ designer dupatta. Tie and dye ਦੇ ਵਿੱਚ ਦੁਪੱਟਾ, ਸੈਂਟਰ ਦੇ ਵਿੱਚ ਲਾਈਟ ਕਲਰ ਹੈ, ਡਾਰਕ ਗ੍ਰੇ ਸਾਈਡਾਂ ਤੇ, ਤੇ ਵਿੱਚ ਦੇਖ ਸਕਦੇ ਹੋ ਬਹੁਤ ਪਿਆਰਾ ਹੈਂਡ ਪੇਂਟ ਹੋਇਆ ਤੇ ਸਾਰਾ ਵਰਕ ਹੋਇਆ ਦੁਪੱਟੇ ਦੇ ਵਿੱਚ। ਇਹ ਜਿਹੜੇ ਤੁਹਾਨੂੰ ਬਰਡਸ ਬਣੇ ਹੋਏ ਦਿਖ ਰਹੇ ਆ, ਚਿੜੀਆਂ ਜਿਹੀਆਂ, ਇਹ ਸਾਰਾ ਵਰਕ ਹੈ ਜੀ, ਬਾਕੀ ਸਾਰਾ ਹੈਂਡ ਪੇਂਟ ਹੋਇਆ। ਪੂਰਾ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ, ਪੂਰੇ ਦੁਪੱਟੇ ਤੇ ਵਰਕ ਹੈ ਤੇ ਪੇਂਟ ਹੋਇਆ ਤੇ ਫੋਰ ਸਾਈਡ ਨਾਲ ਦੀ ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣਾ ਡਿਜ਼ਾਈਨਰ ਸੂਟ। 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3200 ਪ੍ਰਾਈਸ ਹੈ। ਇਹ ਸਿੰਗਲ ਹੀ ਹੈ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਾ, 3200 ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.